ਦੋਸਤੋ, ਅੱਜ ਗੱਲ ਕਰਾਂਗੇ ਉਸ ਰੋਗ ਦੀ ਜਿਹਦੇ ਨਾਲ ਤਕਰੀਬਨ ਪੂਰੇ ਵਿਸ਼ਵ ਦੇ ਵਿੱਚ 30 ਤੋਂ 35% ਲੋਕ ਜੂਝ ਰਹੇ ਨੇ ਔਰ ਉਹ ਹਮੇਸ਼ਾ ਚੱਲਦੇ ਰਹਿੰਦੇ ਨੇ ਇਸ ਰੋਗ ਨਾਲ। ਕਈ ਲੋਕ ਤਾਂ ਪੂਰੀ ਉਮਰ ਇਸ ਰੋਗ ਚੋਂ ਨਿਕਲ ਨਹੀਂ ਪਾਉਂਦੇ। ਦੇਖਣ ਨੂੰ ਆਮ ਲੋਕ ਕਈ ਵਾਰ ਇਹਨੂੰ ਸ਼ੁਰੂਆਤੀ ਦੌਰ 'ਚ ਕਹਿੰਦੇ ਨੇ ਵੀ ਮਾੜੀ ਮੋਟੀ ਗੱਲ ਆ, ਠੀਕ ਹੋ ਜਾਊਗਾ, ਜਾਂ ਉੱਦਾਂ ਦੀਆਂ ਉਹ ਦਵਾਈਆਂ ਖਾਂਦੇ ਰਹਿੰਦੇ ਨੇ, ਔਸ਼ਧੀਆਂ ਖਾਂਦੇ ਰਹਿੰਦੇ ਨੇ, ਐਲੋਪੈਥੀ, ਆਯੁਰਵੈਦਿਕ, ਹੋਮਿਓਪੈਥੀ। ਪਰ ਰੋਗ ਦੀ ਪਹਿਚਾਣ ਹੋਣ ਤੋਂ ਬਾਅਦ ਇਹ ਰੋਗ ਤੁਸੀਂ ਦੇਖੋਗੇ ਕਿਵੇਂ ਮਿੰਟਾਂ 'ਚ ਠੀਕ ਹੋ ਜਾਂਦਾ, ਦਿਨਾਂ 'ਚ ਠੀਕ ਹੋ ਜਾਂਦਾ, ਜਿਹੜਾ ਸਾਲੋਂ ਸਾਲ ਤੱਕ ਚੱਲਣ ਵਾਲਾ ਰੋਗ ਆ। ਅੱਜ ਦੋਸਤੋ ਆਪਾਂ ਉਸ ਰੋਗ ਦੀ ਗੱਲ ਕਰਾਂਗੇ ਜਿਹਨੂੰ ਆਯੁਰਵੇਦ ਦੀ ਭਾਸ਼ਾ ਦੇ ਵਿੱਚ ਪਾਂਡੂ ਰੋਗ ਕਿਹਾ ਜਾਂਦਾ। ਹੁਣ ਪਾਂਡੂ ਤੋਂ ਸਮਝਣ ਦੀ ਗੱਲ ਆ ਸਾਨੂੰ। ਤੁਸੀਂ ਕਈ ਵਾਰ ਦੇਖਿਆ ਹੋਣਾ ਜਦੋਂ ਆਪਾਂ ਕੋਈ ਸਮਰਸੀਬਲ ਲਾਉਂਦੇ ਆ ਜਾਂ ਬੋਰ ਕਰਦੇ ਆ ਜਾਂ ਨਲਕੇ ਦਾ ਬੋਰ ਲਾਉਂਦੇ ਨੇ ਜਾਂ ਪਹਿਲਾਂ ਖੂਹ ਬਣਦੇ ਸੀਗੇ, ਇੱਕ ਮਿੱਟੀ ਆਉਂਦੀ ਹੁੰਦੀ ਸੀ, ਉਹਨੂੰ ਪਾਂਡੂ ਕਿਹਾ ਜਾਂਦਾ। ਪੀਲੇ ਰੰਗ ਦੀ, ਪੀਤ ਰੰਗ ਦੀ ਮਿੱਟੀ ਹੁੰਦੀ ਆ ਉਹ। ਹਾਂ ਦੋਸਤੋ, ਉਹੀ ਨਾਮ ਤੋਂ ਇਸ ਰੋਗ ਦਾ ਨਾਮ ਪਿਆ ਪਾਂਡੂ ਰੋਗ। ਮਾਡਰਨ ਭਾਸ਼ਾ ਦੇ ਵਿੱਚ ਇਹਨੂੰ ਅਨੀਮੀਆ ਕਿਹਾ ਜਾਂਦਾ, ਖੂਨ ਦੀ ਕਮੀ। ਹੁਣ ਦੇਖੋ, ਜਦੋਂ ਅਸੀਂ ਪਾਂਡੂ ਰੋਗ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਮਝ ਨਹੀਂ ਆਉਂਦਾ, ਜਦੋਂ ਅਨੀਮੀਆ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਅਨੀਮਿਕ, ਖੂਨ ਦੀ ਕਮੀ ਹੋਣਾ, HB haemoglobin ਘੱਟ ਹੋਣਾ। ਸੋ ਪਾਂਡੂ ਰੋਗ ਆ ਜਿਹੜਾ, ਇਹ ਕਈਆਂ ਨੂੰ ਜਨਮ ਤੋਂ ਹੋ ਜਾਂਦਾ। ਇਹ ਇੱਕ ਲੀਵਰ ਦਾ ਰੋਗ ਆ, ਮਿਹਦੇ ਦਾ ਰੋਗ ਆ, ਇਹਨੂੰ ਸਮਝਣ ਦੀ ਲੋੜ ਆ। ਇਹਦੇ ਵਿੱਚ ਜੇ ਅਸੀਂ ਆਯੁਰਵੇਦ ਤਰੀਕੇ ਨਾਲ, ਆਯੁਰਵੈਦਿਕ ਵਿਧੀ ਨਾਲ ਇਹਦਾ ਇਲਾਜ ਕਰੀਏ ਤਾਂ ਸਾਨੂੰ ਜ਼ਰੂਰੀ ਨਹੀਂ ਹੈਗਾ ਵੀ ਇਕੱਲੀਆਂ ਖੂਨ ਵਰਧਕ ਦਵਾਈਆਂ, ਕਿਉਂਕਿ ਫॉर the time being ਜਦੋਂ ਅਸੀਂ ਮੈਡੀਸਨ ਲੈਂਦੇ ਹਾਂ ਤਾਂ HB ਸਾਡਾ ਕ੍ਰੀਏਟ ਹੋ ਜਾਂਦਾ, ਤਾਂ ਜਦੋਂ ਅਸੀਂ ਉਹ ਮੈਡੀਸਨ ਔਸ਼ਧੀਆਂ ਬੰਦ ਕਰ ਦਿੰਦੇ ਹਾਂ ਤਾਂ ਫੇਰ ਡਾਊਨਫਾਲ ਚਲਾ ਜਾਂਦਾ। ਇਹਦੀ ਪਹਿਲਾਂ ਤਾਂ ਪਹਿਚਾਣ ਸੁਣੋ ਤੁਸੀਂ। ਜਿਹੜਾ ਪਾਂਡੂ ਰੋਗ ਦਾ ਰੋਗੀ ਹੋਊਗਾ, ਉਹਦਾ ਜਿਹੜਾ ਵਰਣ ਆ, ਰੰਗ ਆ, ਚਿਹਰੇ ਦਾ, ਸਕਿਨ ਦਾ, ਅੱਖਾਂ ਦਾ, ਉਹ ਪੀਤ ਵਰਣ ਹੋਊਗਾ। ਉਹਨੂੰ ਯੂਰਿਨ ਆ ਜਿਹੜਾ ਉਹ ਥੋੜਾ ਜਿਹਾ ਯੈਲੋ ਕਲਰ ਤੇ ਆਊਗਾ, ਪੀਲੇ ਪੀਤ ਰੰਗ ਤੇ ਆਊਗਾ। ਉਹਦਾ ਮਲ ਆ ਜਿਹੜਾ ਉਹ ਵੀ ਥੋੜਾ ਜਿਹਾ ਡਾਰਕ ਯੈਲੋ ਹੋਊਗਾ, ਕਈ ਵਾਰੀ ਬਹੁਤ ਜ਼ਿਆਦਾ ਪੀਲਾ ਹੋ ਜਾਂਦਾ, ਦੁਰਗੰਧ ਆਉਂਦੀ ਆ ਮਲ ਦੇ ਵਿੱਚੋਂ, ਤੇ ਉਹ ਪੇਟ ਵੱਲੋਂ ਥੋੜਾ ਜਿਹਾ ਤੰਗ ਰਹਿੰਦਾ, ਡਾਈਜੈਸਟਿਵ ਸਿਸਟਮ ਉਹਦਾ ਘੱਟ ਕੰਮ ਕਰੂਗਾ, ਰੂਕਸ਼ ਹੋਊਗਾ, ਅੱਖਾਂ ਦੇ ਨੀਚੇ ਸਵੈਲਿੰਗ ਆ ਜਾਂਦੀ ਆ। ਇਹ ਪਾਂਡੂ ਰੋਗ ਦੀ ਪਹਿਚਾਣ ਆ। ਨੇਲਜ਼ ਨੇ ਜਿਹੜੇ ਥੋੜੇ ਵਾਈਟਿਸ਼ ਤੇ ਰਹਿਣਗੇ, ਚਿੱਟੇ ਰੰਗ ਤੇ ਰਹਿਣਗੇ, ਰੋਗੀ ਹਮੇਸ਼ਾ ਥੱਕਿਆ ਰਹੂਗਾ। ਕਈ ਹੁੰਦੇ ਨੇ ਥੋੜਾ ਜਿਹਾ ਘੱਟ ਪਾਂਡੂ ਰੋਗ ਹੁੰਦਾ, ਜਿਹਨੂੰ ਆਪਾਂ ਕਹਿੰਦੇ ਆ ਨੀਮ, ਵੀ ਜਿਵੇਂ HB ਆ ਉਹਨਾਂ ਦਾ 11 10 11 10 11, ਉਹਦੇ ਚ ਜਿਹੜਾ ਸਾਡਾ ਵਰਣ ਆ ਉਹ ਜ਼ਿਆਦਾ ਪੀਲਾ ਨਹੀਂ ਹੁੰਦਾ। ਨੇਲਜ਼ ਤੇ ਵੀ ਥੋੜੀ ਜਿਹੀ ਲਾਲੀ ਰਹਿੰਦੀ ਹੈ, ਹਲਕੀ ਲਾਲੀ।
ਉਹਦੇ 'ਚ ਘੱਟ ਪ੍ਰੋਬਲਮ ਹੁੰਦੀ ਆ। ਕਈਆਂ ਨੂੰ ਕੀ ਹੁੰਦਾ ਵੀ ਜਿਨ੍ਹਾਂ ਦਾ HB ਰਹਿੰਦਾ 8-9 ਤੇ, ਉਹਨਾਂ ਦਾ ਜਿਹੜਾ ਨਹੁੰਆਂ ਦਾ ਰੰਗ ਆ ਉਹ ਥੋੜ੍ਹਾ ਜ਼ਿਆਦਾ ਚਿੱਟਾ ਪਲੱਤਣ ਤੇ ਚਿਹਰੇ ਦਾ ਰੰਗ ਜ਼ਿਆਦਾ ਪੀਲਾ, ਇੱਥੇ ਸਵੈਲਿੰਗ ਓਨੀ ਵਧੀ ਜਾਣੀ ਆ, ਅੱਖਾਂ ਦੇ ਵਿੱਚੋਂ ਪੀਤ ਵਰਣ ਦੀ ਭਾਅ ਮਾਰਦੀ ਆ। ਹੁਣ ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਵੀ ਮੈਂ ਪੀਤ ਰੰਗ ਦੀ ਬਹੁਤ ਗੱਲ ਕੀਤੀ ਆ, ਪੀਲੇ ਰੰਗ ਦੀ ਬਹੁਤ ਗੱਲ ਕੀਤੀ ਆ। ਤਾਂ ਫਿਰ ਜਦੋਂ ਆਪਾਂ ਇਸ ਨੂੰ ਰਿਲੇਟ ਕਰਾਂਗੇ ਵੀ ਦੋਸ਼ ਕਿਹੜਾ ਹੋ ਜਾਊਗਾ ਸਰੀਰ ਦੇ ਵਿੱਚ, ਪੀਤ ਮੈਂ ਪਹਿਲਾਂ ਵੀ ਕਈ ਵਾਰ ਸੰਗਤ ਨੂੰ ਬੇਨਤੀ ਕੀਤੀ ਹੈ, ਪੀਤ ਤੋਂ ਪਿੱਤ, ਪਿੱਤ ਤੋਂ ਹੀ ਬਣਿਆ ਪੀਤ। ਪਿੱਤ ਦੋਸ਼ ਆ ਜਿਹੜਾ ਉਹ ਵਧਿਆ ਵਾ ਹੋਊਗਾ ਹਮੇਸ਼ਾ ਹੀ, ਪਿੱਤ ਪ੍ਰਕਿਰਤੀ ਦਾ ਰੋਗੀ ਹੋਊਗਾ। ਹੁਣ ਪਿੱਤ ਪ੍ਰਕਿਰਤੀ ਦੇ ਜਿਹੜੇ ਆਮ ਸੁਭਾਵਿਕ ਲੱਛਣ ਨੇ, ਜੇ ਆਪਾਂ ਉਹਨਾਂ ਦੀ ਗੱਲ ਕਰਾਂਗੇ ਤਾਂ ਗੁੱਸਾ ਵੱਧ ਆਊਗਾ, ਛੋਟੀ ਛੋਟੀ ਗੱਲ ਤੇ ਹਾਈਪਰ ਹੋਊਗਾ ਵਿਅਕਤੀ। ਅਨੀਮੀਏ ਦੇ ਵਿੱਚ ਉਹਨੂੰ ਫਿਰ ਕਈ ਵਾਰ ਨੀਂਦ ਬਹੁਤ ਜ਼ਿਆਦਾ ਆਊਗੀ, ਲਥਾਰਜਿਕ ਰਹੂਗਾ, ਥੱਕਿਆ ਰਹੂਗਾ, ਕੰਮ ਕਰਨ ਨੂੰ ਮਨ ਨਹੀਂ ਕਰੂਗਾ, ਅਗਰੈਸਿਵ ਰਹੂਗਾ, ਕਈ ਕੰਮਾਂ ਨੂੰ ਕੋਸ਼ਿਸ਼ ਕਰੂਗਾ ਵੀ ਮੈਂ ਕਾਹਲ ਨਾਲ ਕਰ ਲਾਂ। ਇਹ ਉਹਦੇ ਆਮ ਸੁਭਾਅ ਦੀਆਂ ਗੱਲਾਂ ਨੇ। ਜਦੋਂ ਵੀ ਅਸੀਂ ਪਿੱਤ ਨੂੰ ਠੀਕ ਕਰਨਾ ਹੁੰਦਾ ਤਾਂ ਸਾਨੂੰ ਉਹ ਔਸ਼ਧੀਆਂ ਦੇਣੀਆਂ ਪੈਣਗੀਆਂ ਜਿਹੜੀਆਂ ਸੁਭਾਅ ਦੇ ਪੱਖੋਂ ਠੰਡੀਆਂ ਹੋਣ। ਜਿਵੇਂ ਅਸੀਂ ਬੀ ਦਾਣੇ ਦੀ ਗੱਲ ਕਰ ਲਈਏ, ਆਲੂ ਬੁਖਾਰੇ ਦੀ ਗੱਲ ਕਰ ਲਈਏ, ਪਰ ਦੂਜੇ ਪਾਸੇ ਨਾਲ ਇਹ ਵੀ ਧਿਆਨ ਰੱਖਣਾ ਪਊਗਾ ਵੀ ਅਸੀਂ ਉਸ ਲੈਵਲ ਤੇ ਠੰਡੀਆਂ ਔਸ਼ਧੀਆਂ ਦਾ ਸੇਵਨ ਨਾ ਕਰ ਲਈਏ ਵੀ ਸਾਨੂੰ ਪਿੱਤ ਘਟ ਕੇ ਕਫ ਵੱਧ ਜਵੇ ਜਾਂ ਵਾਤ ਵੱਧ ਜਵੇ, ਕਿਉਂਕਿ ਅਨੀਮੀਆ ਦੇ ਵਿੱਚ ਕਮਜ਼ੋਰ ਹੁੰਦਾ ਰੋਗੀ, ਉਹਨੂੰ ਕੋਈ ਵੀ ਦੋਸ਼ ਆ ਜਿਹੜਾ ਉਹ ਜਲਦੀ, ਕਿਉਂਕਿ ਪਿੱਤ ਤੇ ਕਫ ਮੈਂ ਦੱਸਿਆ ਵੀ ਪੰਗੂ ਨੇ ਇਹ, ਇਹਨਾਂ ਦੇ ਵਧਣ ਦਾ ਕਾਰਨ ਵਾਯੂ ਹੁੰਦਾ। It means ਸਾਨੂੰ ਵਾਯੂ ਦਾ ਵੀ ਧਿਆਨ ਰੱਖਣਾ ਪਊਗਾ, ਕਿਉਂਕਿ ਪਿੱਤ ਕੱਲੀ ਤਾਂ ਵਧੀ ਨਹੀਂ ਹੈਗੀ, ਕੋਈ ਨਾ ਕੋਈ ਤਾਂ ਰੀਜ਼ਨ ਕਾਜ਼ ਤਾਂ ਬਣਿਆ ਹੀ ਆ ਨਾ। ਸੋ ਇਦਾਂ ਦੀਆਂ ਜਦੋਂ ਸਾਨੂੰ ਪਹਿਚਾਣ ਆਉਣ ਲੱਗ ਜਾਂਦੀ ਆ ਰੋਗਾਂ ਦੀ, ਤਾਂ ਅਸੀਂ ਉਹਨਾਂ ਦਾ ਇਲਾਜ ਸੁਭਾਵਿਕ ਸਹਿਜ ਤਰੀਕੇ ਨਾਲ ਆਮ ਘਰਾਂ 'ਚ ਬੈਠ ਕੇ ਵੀ ਕਰ ਸਕਦੇ ਹਾਂ। ਜੇ ਇਲਾਜ ਅਸੀਂ ਚਲੋ ਕਿਸੇ ਵੈਦ ਦੇ ਸਲਾਹ ਨਾਲ ਵੀ ਕਰਦੇ ਹਾਂ ਤਾਂ ਸਾਨੂੰ ਉਸ ਚੀਜ਼ ਦਾ ਪਤਾ ਹੁੰਦਾ। ਇਦਾਂ ਦੀਆਂ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਵੀ ਸਾਨੂੰ ਰੂਟ ਤੱਕ ਜਾਣਕਾਰੀ ਹੋਵੇ ਵੀ ਕਿਤੇ ਸਾਨੂੰ ਪਾਂਡੂ ਰੋਗ ਤਾਂ ਨਹੀਂ ਜਾਂ ਸਾਨੂੰ ਆਹ ਰੋਗ ਤਾਂ ਨਹੀਂ। ਪਾਂਡੂ ਜਿਹੜਾ ਸ਼ਬਦ ਆ ਇਹ ਪਾਂਡਵਾਂ ਦੇ ਪਿਤਾ ਤੋਂ ਵੀ ਲਿਆ ਗਿਆ, ਉਹਨਾਂ ਦਾ ਇਹ ਅਧਿਆਤਮਿਕ ਪਿਤਾ ਦਾ ਨਾਮ ਆ ਪਾਂਡੂ, ਜਿਨ੍ਹਾਂ ਨੇ ਉਹਨਾਂ ਨੂੰ ਅਧਿਆਤਮਿਕ ਦੀ ਜਾਣਕਾਰੀ ਦਿੱਤੀ। ਤੇ ਯੁਧਿਸ਼ਠਰ ਜੀ ਦਾ ਸੀਗਾ ਉਹ ਛੋਟਾ ਬ੍ਰਦਰ, ਉਸ ਤੋਂ ਵੀ ਮਹਾਭਾਰਤ ਦੇ ਵਿੱਚ ਵੀ ਇਸ ਰੋਗ ਦਾ ਵੀ ਵਿਖਿਆਨ ਆਉਂਦਾ, ਉਹਦਾ ਵੀ ਵਰਣ ਪੀਤ ਸੀਗਾ। ਜਦੋਂ ਅਸੀਂ ਡੀਪਲੀ ਜਦੋਂ ਕੋਈ ਗ੍ਰੰਥ ਪੜ੍ਹਦੇ ਹਾਂ, ਮਹਾਭਾਰਤ ਪੜ੍ਹਦੇ ਹਾਂ, ਤਾਂ ਮੇਰੀ ਵੀ ਰੁਚੀ ਤਾਂ ਹੀ ਹੋਈ ਵੀ ਯਾਰ ਇਸ ਲੈਵਲ ਦਾ ਰੋਗ ਆ ਜਿਹੜਾ ਜਿਹਦੇ ਨਾਲ 35 ਤੋਂ 40% ਅੱਜ ਦੀ ਦੁਨੀਆ ਦੇ ਵਿੱਚ ਲੋਕ ਜੂਝ ਰਹੇ ਨੇ, ਵੀ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿੱਤੀ ਜਾਵੇ।
ਸੋ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ, ਜੇ ਆਪਾਂ ਇਹਦਾ ਇਲਾਜ ਕਰਨਾ ਚਾਹੁੰਦੇ ਹਾਂ ਇਨੀਸ਼ੀਅਲ ਸਟੇਜ ਤੇ, ਤੁਸੀਂ ਇਹ ਨੁਸਖੇ ਨੂੰ ਬਿਲਕੁਲ ਤਰੀਕੇ ਨਾਲ ਵਰਤ ਵੀ ਸਕਦੇ ਹੋ। ਵੈਸੇ ਤਾਂ ਪੁਨਰਨਵਾ ਦੀ ਮੰਡੂਰ, ਸ਼ੋਥਾਰੀ ਮੰਡੂਰ, ਕਸੀਸ ਭਸਮ, ਪੁਨਰਨਵਾ ਰਿਸ਼ਟ, ਇਦਾਂ ਦੀਆਂ ਬਹੁਤ ਔਸ਼ਧੀਆਂ ਨੇ ਆਯੁਰਵੇਦ ਕੋਲ ਜਿਹੜੀਆਂ ਰਾਮਬਾਣ ਦਾ ਕੰਮ ਕਰਦੀਆਂ ਨੇ। ਤਾਪਿਆਦੀ ਲੋਹ, ਇਹ ਸਾਰੀਆਂ ਔਸ਼ਧੀਆਂ ਇਸ 'ਚ ਕੰਮ ਕਰਦੀਆਂ ਨੇ। ਜੇ ਅਸੀਂ ਉਹਦਾ LFT ਕਰਾਵਾਂਗੇ ਤਾਂ ਥੋੜਾ ਜਿਹਾ ਬਿਲੀਰੂਬਿਨ ਆ ਜਿਹੜਾ ਉਹ ਹਾਇਰ ਸਾਈਡ ਤੇ ਰਹੂਗਾ ਇਸ ਰੋਗੀ ਦਾ। ਤਾਂ ਇਹ ਵੀ ਇੱਕ ਪਿੱਤ ਦੀ ਨਿਸ਼ਾਨੀ ਹੋਗੀ, ਪੀਤ ਵਰਣ, ਪਿੱਤ, ਪੀਲੀਆ, ਇਦਾਂ ਹੋ ਜਾਂਦਾ। ਤੇ ਫਿਰ ਜਦੋਂ ਅਸੀਂ ਇਹਨੂੰ ਇਲਾਜ ਦੀ ਗੱਲ ਕਰਾਂਗੇ ਤਾਂ ਮਗਾ ਮਿਰਚਾਂ ਸੁੰਡ, ਹਰੜ ਬਹੇੜਾ ਆਮਲਾ, ਨਾਗਰ ਮੋਥਾ, ਵਾਵੜਿੰਗ, ਚਿੱਤਰਕ, ਇਹ ਸਾਰੀਆਂ ਔਸ਼ਧੀਆਂ 10-10 ਗ੍ਰਾਮ ਲੈ ਲੈਣੀਆਂ ਨੇ। ਇਹਦੇ ਵਿੱਚ ਅਸੀਂ ਕਾਸੀਸ ਭਸਮ 50 ਗ੍ਰਾਮ ਪਾ ਲੈਣੀ ਆ ਤੇ ਨਾਲ ਹੋਰ ਕੁਛ ਇਹਦੇ ਚ ਪਾਉਣ ਦੀ ਲੋੜ ਨਹੀਂ। ਇਹਨੂੰ ਚੰਗੀ ਤਰ੍ਹਾਂ ਮਹੀਨ ਬਾਰੀਕ ਕਰਕੇ ਕਸੀਸ ਭਸਮ 50 ਗ੍ਰਾਮ ਪਾ ਕੇ ਬਿਲਕੁਲ ਇਹਨੂੰ ਰਗੜਨਾ ਕਾਫੀ ਦੇਰ, ਕਿਉਂਕਿ ਬਰੀਕ ਕਰ ਲਿਆ ਉਹ ਤੋਂ ਬਾਅਦ ਵੀ ਇਹਨੂੰ ਮਰਦਨਮ ਗੁਣ ਵਰਧਨਮ, ਆਯੁਰਵੇਦ ਦਾ ਜਿਹੜਾ ਮੇਨ ਗਿਆਨ ਆ, ਇਹਨੂੰ ਪੂਰਾ ਮਿਕਸ ਕਰਕੇ 1 ਤੋਂ 2 ਗ੍ਰਾਮ ਮੱਖਣ ਦੇ ਨਾਲ ਸੇਵਨ ਕਰ ਸਕਦੇ ਆ। ਜੇ ਸਾਨੂੰ ਲੱਗਦਾ ਵੀ ਸਾਨੂੰ ਕਫ ਵੱਧ ਰਹੀ ਆ ਤਾਂ ਸ਼ਹਿਦ ਦੇ ਨਾਲ ਸੇਵਨ ਕੀਤਾ ਜਾ ਸਕਦਾ। ਅਨੁਪਾਨ ਇਹਦਾ ਸ਼ਹਿਦ ਵੀ ਹੋ ਸਕਦਾ, ਮੱਖਣ ਵੀ ਹੋ ਸਕਦਾ ਤੇ ਕਈ ਵਾਰ ਇਹਨੂੰ ਪਾਣੀ ਨਾਲ ਵੀ ਲਿਆ ਜਾ ਸਕਦਾ। ਪਰ ਜਦੋਂ ਅਸੀਂ ਬਹੁਤ ਬਾਰੀਕ ਕਰ ਲੈਂਦੇ ਹਾਂ ਤਾਂ ਪਾਣੀ ਨਾਲ ਲੈਣ ਲੱਗੇ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਵੀ ਕਈ ਵਾਰੀ ਹੱਥੂ ਆ ਜਾਂਦਾ ਸਾਨੂੰ ਔਸ਼ਧੀ ਦਾ ਸੇਵਨ ਕਰਨ ਵੇਲੇ। ਇਹ ਛੋਟੀਆਂ-ਛੋਟੀਆਂ ਗੱਲਾਂ ਮੈਂ ਤਾਂ ਦੱਸਦਾ ਹੁੰਨਾ ਵੀ ਤੁਸੀਂ ਕਿਸੇ ਵੀ ਲੈਵਲ ਤੇ ਆਯੁਰਵੇਦ ਤੋਂ ਫੈਡ ਅਪ ਨਾ ਹੋਵੋ। ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਜਿੰਨੀ ਮੈਂ ਛੋਟੀ ਤੋਂ ਛੋਟੀ ਬੇਸਿਕ ਜਾਣਕਾਰੀਆਂ ਵੀ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਲਾਂ ਦੋਸਤੋ। ਸੋ ਆਪਾਂ ਆਯੁਰਵੇਦ ਨੂੰ ਅਪਣਾਈਏ। ਤੁਸੀਂ ਦੇਖੋਗੇ ਜੇ ਨੁਸਖਾ ਤੁਸੀਂ ਵਰਤੋਗੇ ਤਾਂ ਚੰਦ ਦਿਨਾਂ ਦੇ ਵਿੱਚ ਤੁਹਾਡਾ ਵਰਣ ਆ ਜਿਹੜਾ ਉਹ ਠੀਕ ਹੋਣਾ ਸ਼ੁਰੂ ਹੋ ਜਾਊਗਾ। ਹਾਂ, ਕਈ ਵਾਰੀ ਬਹੁਤ ਹਾਇਰ ਲੈਵਲ ਦਾ ਪਾਂਡੂ ਰੋਗ ਹੁੰਦਾ ਤਾਂ ਉੱਥੇ ਯੋਗ ਵੈਦ ਨੂੰ ਮਿਲ ਲੈਣਾ ਬੜਾ ਜ਼ਰੂਰੀ ਹੁੰਦਾ ਦੋਸਤੋ। ਸੋ ਇਹ ਨਹੀਂ ਹੈ ਮੇਰਾ ਕਦੇ ਵੀ, ਮੇਰਾ ਸੱਚ ਪੁੱਛਦੇ ਇਹ ਵਿਚਾਰ ਨਹੀਂ ਹੋਇਆ ਵੀ ਮੈਂ ਜਿਹੜੀ ਜਾਣਕਾਰੀ ਦਿੰਦਾ ਤਾਂ ਉਸ ਜਾਣਕਾਰੀ ਦੇ ਥਰੂ ਮੈਂ ਇਹ ਸੋਚਾਂ ਵੀ ਤੁਸੀਂ ਇਹ ਜਾਣਕਾਰੀ ਨੂੰ ਸੁਣ ਕੇ ਸਾਡੇ ਕੋਲ ਹੀ ਆਉਣਾ। ਜੇ ਤੁਹਾਨੂੰ ਕਿਤੇ ਵੀ ਕੋਈ ਯੋਗ ਵੈਦ ਮਿਲਦਾ ਤਾਂ ਤੁਸੀਂ ਉੱਥੇ ਵੀ ਇਸ ਦਾ ਇਲਾਜ ਕਰਵਾ ਸਕਦੇ ਹੋ। ਤਾਂ ਲਾਲਚੀ ਨਹੀਂ ਹੋਣਾ ਚਾਹੀਦਾ ਇਲਾਜ ਦੇ ਵਿੱਚ। ਸੋ ਤੁਸੀਂ ਇਸ ਚੀਜ਼ ਨੂੰ ਵਰਤੋ ਤੇ ਆਪਾਂ ਆਯੁਰਵੇਦ ਨਾਲ ਜੁੜੀਏ। ਧੰਨਵਾਦ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।